ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਤੇ ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਵੀਡੀਓ ਪਲੀਜ਼ ਸਕਿਪ ਕਰਕੇ ਨਾ ਦੇਖਿਆ ਕਰੋ, ਵੀਡੀਓ ਦੇ ਵਿੱਚ ਸਾਰੇ ਫੈਬਰਿਕ ਬਾਰੇ ਦੱਸਿਆ ਹੁੰਦਾ, ਜੋ ਸੂਟਾਂ ਦੇ ਪ੍ਰਾਈਸ ਨੇ ਉਹ ਵੀ ਮੈਂਸ਼ਨ ਕੀਤੇ ਹੁੰਦੇ ਨੇ। ਫਿਰ ਸਾਡੀਆਂ ਕਾਫੀ ਭੈਣਾਂ ਕਮੈਂਟ ਕਰਦੀਆਂ ਨੇ ਕਿ ਦੀਦੀ ਇਹਦਾ ਪ੍ਰਾਈਸ ਕੀ ਹੈ, ਇਹਦਾ ਫੈਬਰਿਕ ਕੀ ਹੈ, ਸੂਟ ਕਿਵੇਂ ਬਣੇਗਾ, ਕਿੰਨੇ ਮੀਟਰ ਦੀ ਕੱਟ ਰਹੇਗੀ, ਤੇ ਜੋ ਵੀ ਸਵਾਲ ਨੇ ਤੁਸੀਂ ਵੀਡੀਓ ਸਕਿਪ ਨਾ ਕਰੋ, ਵੀਡੀਓ ਪੂਰੀ ਦੇਖਿਓ, ਠੀਕ ਹੈ ਜੀ। ਵੀਡੀਓ ਦੇ ਵਿੱਚ ਪੂਰੇ ਫੈਬਰਿਕ ਬਾਰੇ ਦੱਸਿਆ ਹੁੰਦਾ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਜੀ, ਜੋ ਅਸੀਂ ਤੁਹਾਡੇ ਲਈ ਵੀਡੀਓ ਸ਼ੇਅਰ ਕਰਦੇ ਹਾਂ ਉਸ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਦਿੱਤੀ ਹੁੰਦੀ ਹੈ, ਤੇ ਤੁਸੀਂ ਉਸ ਵੀਡੀਓ ਨੂੰ ਪੂਰਾ ਦੇਖਿਆ ਕਰੋ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੱਸਦਾ ਜੀ, ਸਕਰੀਨ ਦੇ ਉੱਪਰ ਤੁਹਾਨੂੰ ਮੇਰਾ WhatsApp number show ਹੋ ਰਿਹਾ, ਉਸ ਨੰਬਰ ਤੇ ਤੁਸੀਂ ਜਾ ਕੇ ਸਕਰੀਨਸ਼ਾਟ ਲੈ ਕੇ ਇਹਨਾਂ ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੈ ਤੁਸੀਂ ਮੈਨੂੰ WhatsApp ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਚਲੋ ਜੀ, ਅੱਜ ਦੇ ਜੋ ਸੂਟ ਨੇ ਤੁਹਾਨੂੰ ਦਿਖਾਉਣਾ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਦੇ ਹਾਂ ਜੀ ਆਪਾਂ ਆਪਣੇ ਪਹਿਲੇ ਸੂਟ ਨਾਲ। ਜੋ ਅੱਜ ਵਾਲੇ ਸੂਟ ਰਹਿਣਗੇ ਜੀ ਕਾਟਨ ਫੈਬਰਿਕ ਰਹੇਗਾ। ਇਹਨਾਂ ਦੀ ਆਪਾਂ ਪਹਿਲਾਂ ਵੀ ਵੀਡੀਓ ਪਾ ਚੁੱਕੇ ਸੀ ਆਪਾਂ, ਬਹੁਤ ਵਧੀਆ ਰਿਸਪੌਂਸ ਰਿਹਾ। ਲਓ ਜੀ, ਫਸਟ ਤੁਸੀਂ ਪ੍ਰਿੰਟ ਚੈੱਕ ਕਰੋ, ਕਾਟਨ ਫੈਬਰਿਕ ਰਹੇਗਾ, ਵਿਦਆਊਟ ਲਾਈਨਿੰਗ ਬਣਨ ਵਾਲਾ ਜੀ ਇਹ ਸੂਟ। ਲਓ ਚੈੱਕ ਕਰੋ, ਇਹ ਰਹਿਣਗੇ ਜੀ ਵੱਡੇ ਪਣੇ ਦੇ। ਮੈਂ ਤੁਹਾਨੂੰ ਖੋਲ ਕੇ ਦਿਖਾ ਦਾਂ। ਇਹ ਵੱਡਾ ਪਣਾ ਸਾਢੇ ਤਿੰਨ ਮੀਟਰ ਦੀ ਕੱਟ ਰਹੇਗੀ। ਇਸ ਇਹਦਾ ਤੁਸੀਂ ਕੋਟ ਸੈੱਟ ਰੈਡੀ ਕਰਵਾ ਸਕਦੇ ਹੋ, ਇਹਦਾ ਤੁਸੀਂ ਸੂਟ ਬਣਵਾਉਣਾ ਸੂਟ ਬਣਵਾ ਸਕਦੇ ਹੋ, ਟਰਾਊਜ਼ਰ ਬਣਵਾ ਸਕਦੇ ਹੋ, ਇਹ ਤੁਹਾਡੀ ਚੋਇਸ ਹੈ। ਜੇ ਤੁਸੀਂ ਇਹਦੇ ਨਾਲ ਦੁਪੱਟਾ ਬਾਏ ਕਰਨਾ ਸਾਡੇ ਕੋਲੋਂ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ, ਤੇ ਅਸੀਂ ਨਾਲ ਤੁਹਾਨੂੰ ਦੁਪੱਟਾ ਵੀ ਰੈਡੀ ਕਰਕੇ ਦੇਵਾਂਗੇ। ਜੋ ਦੁਪੱਟੇ ਦੇ ਚਾਰਜਸ ਨੇ ਉਹ ਅਲੱਗ ਰਹਿਣਗੇ। ਤੇ ਇਹਨਾਂ ਦਾ ਪ੍ਰਾਈਸ ਰਹੇਗਾ ਜੀ ਸੱਤ ਸੌ, ਸੱਤ ਸੌ ਰੁਪਇਆ ਵਿਦ ਸ਼ਿਪਿੰਗ ਪ੍ਰਾਈਸ ਰਹਿਣਗੇ ਜੀ ਅੱਜ ਵਾਲੇ ਸੂਟਾਂ ਦੇ। ਤੇ ਲਓ ਜੀ, ਫੈਬਰਿਕ ਚੈੱਕ ਕਰ ਲਓ ਤੁਸੀਂ ਨੇੜੇ ਤੋਂ, ਬਹੁਤ ਲਾਈਟ weight ਤੇ ਸੌਫਟ ਫੈਬਰਿਕ ਹੈ। ਇਹ ਕਾਟਨ ਫੈਬਰਿਕ ਹੈ ਜੀ, ਤੁਸੀਂ ਆਰਾਮ ਨਾਲ ਘਰ ਦੇ ਵਿੱਚ ਵੇਅਰ ਕਰ ਸਕਦੇ ਹੋ, ਮਾਰਕੀਟ ਜਾਣਾ ਉੱਥੇ ਵੇਅਰ ਕਰ ਸਕਦੇ ਹੋ। ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ, ਇਹਦਾ ਕੋਟ ਸੈੱਟ ਬਹੁਤ ਹੀ ਜ਼ਿਆਦਾ ਸੋਹਣਾ ਬਣੇਗਾ। ਤੇ ਕਲਰ ਤੁਹਾਨੂੰ ਕੈਮਰੇ ਦੇ ਵਿੱਚ ਜੋ ਵੀ ਹੈ ਬਿਲਕੁਲ ਸਹੀ ਦਿਖ ਰਿਹਾ। ਸਾਢੇ ਤਿੰਨ ਮੀਟਰ ਦੀ ਕੱਟ ਰਹੇਗੀ ਜੀ, ਵੱਡੇ ਪਣੇ ਦਾ ਸੂਟ ਹੈ, ਮੈਂ ਬਾਰ-ਬਾਰ ਦੱਸ ਰਹੀ ਹਾਂ ਤੁਹਾਨੂੰ। ਵਿਦ ਸ਼ਿਪਿੰਗ ਪ੍ਰਾਈਸ ਹੈ ਜੀ, ਜੋ ਉੱਤੇ ਸ਼ੋਅ ਹੋ ਰਿਹਾ ਨਾ ਸੱਤ ਸੌ ਰੁਪਈਆ, ਵਿਦ ਸ਼ਿਪਿੰਗ ਪ੍ਰਾਈਸ ਹੈ। ਲਓ ਜੀ, ਪ੍ਰਿੰਟ ਚੈੱਕ ਕਰ ਲਓ, ਬਹੁਤ ਪਿਆਰਾ ਪ੍ਰਿੰਟ ਹੈ, ਕੋਈ ਵੀ ਪ੍ਰਿੰਟ ਛੱਡਣ ਵਾਲਾ ਨਹੀਂ। ਸੱਤ ਸੌ ਪ੍ਰਾਈਸ ਰਹੇਗਾ ਜੀ। ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਇਹ ਹੈ ਜੀ ਅੱਜ ਦੀ ਵੀਡੀਓ ਦਾ ਆਪਣਾ ਪਹਿਲਾ ਸੂਟ, ਬਹੁਤ ਹੀ ਪਿਆਰਾ। ਤੇ ਹੁਣ ਜਾਂਦੇ ਹਾਂ ਜੀ ਆਪਾਂ ਨੈਕਸਟ ਪ੍ਰਿੰਟ ਵੱਲ। ਨੈਕਸਟ ਪ੍ਰਿੰਟ ਵੀ ਬਹੁਤ ਹੀ ਪਿਆਰਾ, ਦੇਖੋ ਤੁਸੀਂ। ਕੋਈ ਕੋਈ ਤਾਂ ਆਈ ਹੋਈ ਜੀ ਵਿੱਚ ਸਾਢੇ ਤਿੰਨ ਮੀਟਰ ਦੀ ਕੱਟ, ਜਿਹੜੀ ਸਾਢੇ ਪੰਜ, ਜਿਹੜਾ ਪੰਜ ਮੀਟਰ ਰਹੇਗਾ ਉਹਦਾ ਮੈਂ ਤੁਹਾਨੂੰ ਬਕਾਇਦਾ ਦੱਸਾਂਗੀ ਕਿ ਇਹ ਸਾਢੇ ਪੰਜ ਮੀਟਰ ਹੈ। ਲਓ ਜੀ, ਚੈੱਕ ਕਰ ਲਓ, ਪ੍ਰਿੰਟ ਚੈੱਕ ਕਰ ਲਓ, ਬਹੁਤ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣਾ। ਇਹਦੇ ਨਾਲ ਤੁਸੀਂ ਟਾਈ ਐਂਡ ਡਾਈ ਦੁਪੱਟਾ ਰੱਖ ਸਕਦੇ ਹੋ, ਤੁਸੀਂ ਕੋਡ ਸੈਟ ਰੈਡੀ ਕਰਵਾਉਣਾ ਕੋਡ ਸੈਟ ਕਰਵਾ ਸਕਦੇ ਹੋ, ਤੁਸੀਂ ਸੂਟ ਰੈਡੀ ਕਰਵਾਉਣਾ ਸਲਵਾਰ ਸੂਟ ਉਹ ਕਰਵਾ ਸਕਦੇ ਹੋ। ਇਹ ਤੁਹਾਡੀ ਚੁਆਇਸ ਹੈ। ਅਗਰ ਤੁਸੀਂ ਸਾਡੇ ਕੋਲ ਸਟਿਚ ਕਰਵਾਉਣਾ ਹੋ, ਤੁਸੀਂ ਮੈਸੇਜ ਕਰਕੇ ਦੱਸ ਸਕਦੇ ਹੋ। ਅਗਰ ਤੁਸੀਂ ਬਿਨਾਂ ਸਟਿਚਿੰਗ ਤੋਂ ਲੈਣਾ, ਬਿਨਾਂ ਸਟਿਚਿੰਗ ਤੋਂ ਲੈ ਸਕਦੇ ਹੋ। ਪ੍ਰਿੰਟ ਚੈੱਕ ਕਰ ਲਓ ਜੀ, ਬਹੁਤ ਪਿਆਰਾ ਪ੍ਰਿੰਟ ਹੈ, ਬਹੁਤ ਜ਼ਿਆਦਾ ਲਾਈਟ ਵੇਟ ਫੈਬਰਿਕ ਰਹਿਣ ਵਾਲਾ। ਤੇ ਪ੍ਰਾਈਸ ਰਹੇਗਾ ਜੀ ਇਹਨਾਂ ਦਾ ਸੱਤ ਸੌ ਰੁਪਇਆ, ਵਿਦ ਸ਼ਿਪਿੰਗ ਪ੍ਰਾਈਸ ਹੈ ਜੀ ਇਹ। ਲਓ ਜੀ, ਲਓ ਸਕਰੀਨਸ਼ਾਟ ਤੇ ਆਪਣਾ ਆਰਡਰ ਦੇ ਦਿਓ। ਜੇ ਤੁਸੀਂ ਇਹਦੇ ਨਾਲ ਦੁਪੱਟਾ ਬਾਏ ਕਰਨਾ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਦਿਓ। ਸਕਰੀਨ ਦੇ ਉੱਪਰ ਹੀ ਤੁਹਾਨੂੰ ਮੇਰਾ WhatsApp number show ਹੋ ਰਿਹਾ, ਉਸ ਨੰਬਰ ਤੇ ਜਾ ਕੇ ਸਕਰੀਨਸ਼ਾਟ ਲੈ ਕੇ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਹੈ, ਤੁਸੀਂ ਬਾਏ ਕਰ ਸਕਦੇ ਹੋ। ਤੇ ਆ ਗਿਆ ਜੀ ਅੱਜ ਦੀ ਵੀਡੀਓ ਦਾ ਦੂਸਰਾ ਸੂਟ। ਹੁਣ ਜਾਂਦੇ ਹਾਂ ਜੀ ਆਪਾਂ ਨੈਕਸਟ ਸੂਟ ਵੱਲ। ਨੈਕਸਟ ਕਲਰ ਬਹੁਤ ਪਿਆਰਾ ਜੀ, ਪ੍ਰਿੰਟ ਵੀ ਬਹੁਤ ਹੀ ਪਿਆਰਾ। ਇਹਨਾਂ ਦੇ ਮੇਰੀ ਵੀਡੀਓ ਦੇਖੀ ਹੋਣੀ ਤੁਸੀਂ ਪਹਿਲਾਂ, ਆਪਾਂ ਕੋਡ ਸੈਟ ਰੈਡੀ ਕਰਕੇ ਭੇਜੇ ਸੀ, ਬਹੁਤ ਹੀ ਪਿਆਰੇ ਬਣੇ ਸੀ। ਲਓ ਜੀ, ਪ੍ਰਿੰਟ ਚੈੱਕ ਕਰੋ ਔਰ ਕਲਰ ਚੈੱਕ ਕਰੋ, ਕਲਰ ਵੀ ਕੈਮਰੇ ਦੇ ਵਿੱਚ ਸੇਮ ਹੀ ਆ ਰਿਹਾ। ਬਹੁਤ ਪਿਆਰਾ ਪ੍ਰਿੰਟ ਤੇ ਲਾਈਟ ਵੇਟ ਫੈਬਰਿਕ ਹੈ, ਵਿਦਆਊਟ ਲਾਈਨਿੰਗ ਰਹਿਣ ਵਾਲੇ ਨੇ ਜੀ ਇਹ ਸੂਟ। ਤੁਸੀਂ ਗਰਮੀ ਦੇ ਵਿੱਚ ਆਰਾਮ ਨਾਲ ਵੇਅਰ ਕਰ ਸਕਦੇ ਹੋ, ਜਿਵੇਂ ਮੌਸਮ ਚੇਂਜ ਹੋ ਰਿਹਾ, ਲੂਜ਼ ਫਿਟਿੰਗ ਬਣਵਾ ਸਕਦੇ ਹੋ, ਜਿਵੇਂ ਅੱਜ ਕੱਲ੍ਹ ਚੱਲ ਰਹੇ ਨੇ। ਲੂਜ਼ ਫਿਟਿੰਗ ਬਣਵਾ ਕੇ ਤੁਸੀਂ ਟਰਾਊਜ਼ਰ ਬਣਵਾਉਣਾ ਟਰਾਊਜ਼ਰ ਬਣਵਾ ਸਕਦੇ ਹੋ, ਤੁਸੀਂ ਬਾਟਮ ਬਣਵਾਉਣੀ ਬਾਟਮ ਬਣਵਾ ਸਕਦੇ ਹੋ। ਲਓ ਜੀ, ਇਹਦਾ ਪ੍ਰਾਈਸ ਵੀ ਰਹੇਗਾ ਸੱਤ ਸੌ ਰੁਪਇਆ, ਵਿਦ ਸ਼ਿਪਿੰਗ ਪ੍ਰਾਈਸ ਹੈ ਜੀ। ਅਗਰ ਫਿਰ ਵੀ ਤੁਹਾਨੂੰ ਕੋਈ ਡਾਊਟ ਹੈ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਲਓ ਜੀ, ਇਹ ਆ ਗਿਆ ਆਪਣਾ ਨੈਕਸਟ ਪ੍ਰਿੰਟ। ਹੁਣ ਜਾਂਦੇ ਹਾਂ ਜੀ ਆਪਾਂ ਆਪਣੇ ਨੈਕਸਟ ਪ੍ਰਿੰਟ ਵੱਲ। ਸਾਰੇ ਪ੍ਰਿੰਟ ਬਹੁਤ ਪਿਆਰੇ ਨੇ ਜੀ। ਪਹਿਲਾਂ ਆਪਾਂ WhatsApp ਤੇ ਸਟੇਟਸ ਲਾਇਆ ਸੀ, ਉੱਥੇ ਆਪਣੇ ਕਾਫੀ ਸੇਲ ਹੋਏ ਨੇ ਇਹਦੇ ਨਾਲ ਦੇ। ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਹੈ, ਲਾਈਟ ਜਿਹਾ ਰਾਣੀ ਕਲਰ ਹੈ, ਵਿੱਚ ਵਾਈਟ ਦਾ ਕੰਬੀਨੇਸ਼ਨ ਆ, ਬਹੁਤ ਪਿਆਰਾ ਲੱਗ ਰਿਹਾ ਸੂਟ। ਲਓ ਜੀ, ਆਲ ਓਵਰ ਸੂਟ ਰਹਿਣ ਵਾਲੇ ਨੇ ਇਹ ਸਾਰੇ ਤੇ ਸਾਢੇ ਤਿੰਨ ਮੀਟਰ ਦੀ ਕੱਟ ਰਹੇਗੀ। ਬੜੇ ਪਨੇ ਦਾ ਸੂਟ ਹੈ, ਖੁੱਲਾ ਡੁੱਲਾ ਸੂਟ ਬਣੇਗਾ ਜੀ, ਤੁਸੀਂ ਬੇਫਿਕਰ ਰਹੋ। ਕਾਟਨ ਫੈਬਰਿਕ ਹੈ, ਵਿਦਆਊਟ ਲਾਈਨਿੰਗ ਬਣਨ ਵਾਲੇ ਨੇ। ਜੇ ਤੁਸੀਂ ਦੁਪੱਟਾ ਬਾਏ ਕਰਨਾ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਜੇ ਤੁਸੀਂ ਬਿਨਾਂ ਦੁਪੱਟੇ ਤੋਂ ਲੈਣਾ, ਤੁਸੀਂ ਬਿਨਾਂ ਦੁਪੱਟੇ ਤੋਂ ਲੈ ਸਕਦੇ ਹੋ। ਤੇ ਇਹਦਾ ਵੀ ਜੋ ਪ੍ਰਾਈਸ ਹੈ ਤੁਹਾਨੂੰ ਉੱਪਰ ਹੀ ਸ਼ੋ ਹੋ ਰਿਹਾ, ਠੀਕ ਹੈ ਜੀ। ਲਓ ਜੀ, ਮੈਂ ਨਾਲ ਨਾਲ ਪ੍ਰਾਈਸ ਬੋਲ ਵੀ ਰਹੀ ਹਾਂ ਤੇ ਨਾਲ ਤੁਹਾਨੂੰ ਉੱਪਰ ਸ਼ੋ ਵੀ ਕਰਤੇ ਪ੍ਰਾਈਸ, ਠੀਕ ਹੈ ਜੀ। ਲਓ ਜੀ, ਚੈੱਕ ਕਰੋ ਪ੍ਰਿੰਟ, ਬਹੁਤ ਹੀ ਪਿਆਰਾ ਪ੍ਰਿੰਟ ਹੈ ਤੇ ਬਹੁਤ ਸੋਹਣਾ ਕਲਰ ਹੈ। ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਹੁਣ ਜਾਂਦੇ ਹਾਂ ਜੀ ਆਪਾਂ ਨੈਕਸਟ ਪ੍ਰਿੰਟ ਵੱਲ। ਇਹ ਵੀ ਪ੍ਰਿੰਟ ਬਹੁਤ ਪਿਆਰਾ ਹੈ। ਲਓ ਜੀ, ਪ੍ਰਿੰਟਿੰਗ ਚੈੱਕ ਕਰੋ ਜੀ, ਤੁਸੀਂ ਇਹਨੂੰ ਲੂਜ਼ ਫਿਟਿੰਗ 'ਚ ਗਰਮੀ 'ਚ ਆਰਾਮ ਨਾਲ ਵੇਅਰ ਕਰ ਸਕਦੇ ਹੋ। ਧੋ ਕੇ ਫੈਬਰਿਕ ਬਹੁਤ ਜ਼ਿਆਦਾ ਸੌਫਟ ਹੋ ਜਾਏਗਾ। ਜਿਹੜੀਆਂ ਭੈਣਾਂ ਸਾਡੀਆਂ ਕਹਿੰਦੀਆਂ ਨੇ ਕਿ ਦੀਦੀ ਇਹ ਸ਼ਰਿੰਕ ਨਾ ਹੋ ਜੇ, ਜੇ ਤੁਸੀਂ ਸਟਿਚ ਕਰਵਾਉਣਾ ਤੇ ਪਲੀਜ਼ ਇੱਕ ਵਾਰੀ ਇਹਨੂੰ ਵਾਸ਼ ਕਰਕੇ ਸਟਿਚ ਕਰ ਸਕਦੇ ਹੋ। ਵੈਸੇ ਤਾਂ ਦੇਖੋ ਅਸੀਂ ਜਿਹੜੇ ਵੀ ਕਰ ਰਹੇ ਹਾਂ ਸੂਟ ਸਟਿਚ ਕਰਕੇ ਭੇਜ ਰਹੇ ਹਾਂ, ਇੱਕ ਵਾਰੀ ਵਾਸ਼ ਕਰ ਲੈਂਦੇ ਹਾਂ, ਫਿਰ ਅਸੀਂ ਸਟਿਚ ਕਰਵਾਉਂਦੇ ਹਾਂ, ਠੀਕ ਹੈ ਜੀ। ਲਓ ਜੀ, ਜਿਹੜਾ ਕਾਟਨ ਫੈਬਰਿਕ ਆ ਰਿਹਾ, ਜਿਹੜੀਆਂ ਸਾਡੀਆਂ ਭੈਣਾਂ ਨੂੰ ਡਾਊਟ ਹੈ, ਪ੍ਰਿੰਟ ਚੈੱਕ ਕਰੋ, ਬਹੁਤ ਹੀ ਪਿਆਰਾ ਪ੍ਰਿੰਟ ਹੈ। ਤੇ ਇਹਦਾ ਪ੍ਰਾਈਸ ਵੀ ਤੁਹਾਨੂੰ ਉੱਪਰ ਹੀ ਸ਼ੋ ਹੋ ਰਿਹਾ, ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ ਪ੍ਰਾਈਸ। ਬਹੁਤ ਵਧੀਆ ਆਫਰ ਲਾਇਆ ਜੀ ਅੱਜ ਤੁਹਾਡੇ ਵਾਸਤੇ, ਬਹੁਤ ਤੁਹਾਨੂੰ ਡਿਸਕਾਊਂਟ 'ਚ ਦੇ ਰਹੇ ਹਾਂ ਇਹ ਸੂਟ। ਤੁਹਾਨੂੰ ਪਤਾ ਮੌਸਮ ਚੇਂਜ ਹੋ ਚੁੱਕਾ, ਗਰਮੀ ਬਹੁਤ ਜ਼ਿਆਦਾ ਵੱਧ ਗਈ ਹੈ ਤੇ ਆਪਣੀਆਂ ਭੈਣਾਂ ਨੂੰ ਅਸੀਂ ਬਹੁਤ ਫਾਇਦੇ 'ਚ ਰੱਖ ਕੇ ਤੇ ਅੱਜ ਵਾਲੇ ਜਿਹੜੇ ਸੂਟ ਨੇ ਬਹੁਤ ਹੀ ਘੱਟ ਰੇਂਜ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕੀਤੇ ਨੇ। ਤੇ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਹੁਣ ਜਾਂਦੇ ਹਾਂ ਜੀ ਆਪਾਂ ਆਪਣੇ ਨੈਕਸਟ ਪ੍ਰਿੰਟ ਵੱਲ। ਨੈਕਸਟ ਪ੍ਰਿੰਟ ਵੀ ਬਹੁਤ ਜ਼ਿਆਦਾ ਪਿਆਰਾ। ਲਓ ਜੀ, ਕੋਈ ਡਾਰਕ ਕਲਰ ਨਹੀਂ ਜੀ, ਆਫ ਵਾਈਟ ਦਾ ਕੰਬੀਨੇਸ਼ਨ ਆ ਇਹਦੇ ਵਿੱਚ ਤੇ ਲਾਈਟ ਲਾਈਟ ਔਰ ਡਾਰਕ ਦਾ ਕੰਬੀਨੇਸ਼ਨ ਆ, ਮਸਟਰਡ, ਬਲੈਕ ਔਰ ਆਫ ਵਾਈਟ। ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਹੈ। ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਜਲਦੀ ਸਕਰੀਨਸ਼ਾਟ ਲੈ ਕੇ ਮੈਨੂੰ ਮੈਸੇਜ ਕਰ ਸਕਦੇ ਹੋ। ਲਓ ਜੀ, ਪ੍ਰਿੰਟ ਚੈੱਕ ਕਰੋ, ਬਹੁਤ ਹੀ ਪਿਆਰਾ। ਇਹ ਤੁਹਾਡੀ ਚੋਇਸ ਹੈ ਜੀ, ਤੁਸੀਂ ਕੋਟ ਸੈਟ ਬਣਵਾਉਣਾ ਹੈ ਤੇ ਤੁਸੀਂ ਸੂਟ ਬਣਵਾਉਣਾ ਸਲਵਾਰ ਨਾਲ ਜਾਂ ਤੁਸੀਂ ਪਲਾਜੋ ਨਾਲ ਬਣਵਾਉਣਾ, ਇਹ ਤੁਹਾਡੀ ਚੋਇਸ ਹੈ। ਅਗਰ ਤੁਸੀਂ ਦੁਪੱਟਾ ਬਾਏ ਕਰਨਾ, ਉਹ ਜੋ ਦੁਪੱਟੇ ਦੇ ਚਾਰਜਸ ਰਹਿਣਗੇ ਉਹ ਅਲੱਗ ਰਹਿਣਗੇ। ਲਓ ਜੀ, ਬਹੁਤ ਹੀ ਪਿਆਰਾ ਪ੍ਰਿੰਟ ਹੈ ਤੇ ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ ਜੀ ਇਹ। ਇਹ ਤੁਸੀਂ ਘਰੇ ਬਾਜ਼ਾਰ ਆਰਾਮ ਨਾਲ ਵੇਅਰ ਕਰ ਸਕਦੇ ਹੋ। ਚਲੋ ਜੀ, ਨੈਕਸਟ ਪ੍ਰਿੰਟ ਆ ਗਿਆ, ਬਹੁਤ ਜ਼ਿਆਦਾ ਪਿਆਰਾ। ਇਹ ਵੀ ਮਸਟਰਡ ਔਰ ਆਫ ਵਾਈਟ ਦੇ ਨਾਲ ਹੈ। ਲਓ ਜੀ, ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣਾ ਲੱਗ ਰਿਹਾ। ਸਾਢੇ ਤਿੰਨ ਮੀਟਰ ਦੀ ਕੱਟ ਰਹੇਗੀ, ਠੀਕ ਹੈ ਜੀ। ਬੜੇ ਪੰਨੇ ਦੇ ਸੂਟ ਰਹਿਣਗੇ, ਖੁੱਲੇ ਡੁੱਲੇ ਸੂਟ ਬਣਨਗੇ। ਜਿਸ ਵੀ ਮੇਰੀ ਭੈਣ ਨੇ ਬਾਏ ਕਰਨਾ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਲਓ ਜੀ, ਜਿਨ੍ਹਾਂ ਨੇ ਸਾਡੇ ਕੋਲ ਸਟਿਚ ਕਰਾਉਣਾ, ਜਿਹੜੀਆਂ ਭੈਣਾਂ ਦਾ ਸਾਡੇ ਕੋਲ ਆਰਡਰ ਚੱਲ ਰਿਹਾ, ਤੁਸੀਂ ਹੋਲਡ ਕਰਵਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਪ੍ਰਿੰਟ ਚੈੱਕ ਕਰ ਲਓ ਜੀ। ਤੁਹਾਨੂੰ ਮੈਂ ਨੇੜੇ ਤੋਂ ਪ੍ਰਿੰਟ ਚੈੱਕ ਕਰਾ ਦਾਂ। ਕੁਛ ਐਵੇਂ ਦਾ ਪ੍ਰਿੰਟ ਰਹੇਗਾ, ਬਹੁਤ ਜ਼ਿਆਦਾ ਸੋਹਣਾ ਤੇ ਬਹੁਤ ਜ਼ਿਆਦਾ ਲਾਈਟ ਵੇਟ ਫੈਬਰਿਕ ਹੈ। ਲਓ ਜੀ, ਇਹਦਾ ਪ੍ਰਾਈਸ ਵੀ ਤੁਹਾਨੂੰ ਉੱਪਰ ਹੀ ਸ਼ੋ ਹੋ ਰਿਹਾ, ਵਿਦ ਸ਼ਿਪਿੰਗ ਸ਼ੋ ਹੋ ਰਿਹਾ। ਤੇ ਹੁਣ ਆ ਗਿਆ ਜੀ ਨੈਕਸਟ ਪ੍ਰਿੰਟ, ਇਹ ਵੀ ਬਹੁਤ ਜ਼ਿਆਦਾ ਪਿਆਰਾ, ਮਹਿੰਦੀਆ ਕਲਰ ਦੇ ਉੱਪਰ ਹੈ। ਲਓ ਜੀ, ਚੈੱਕ ਕਰੋ ਜੀ, ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਪਿਆਰੇ ਬਣਨਗੇ ਜੀ ਇਹ ਸੂਟ ਤੇ ਗਰਮੀਆਂ ਵਾਸਤੇ ਨੇ ਖਾਸ। ਕਾਟਨ ਫੈਬਰਿਕ ਹੈ ਜੀ ਇਹ, ਬਹੁਤ ਜ਼ਿਆਦਾ ਲਾਈਟ ਵੇਟ ਤੇ ਇਹਦਾ ਪ੍ਰਾਈਸ ਵੀ ਤੁਹਾਨੂੰ ਉੱਪਰ ਹੀ ਸ਼ੋ ਹੋ ਰਿਹਾ, ਸੱਤ ਸੌ ਦੇ ਵਿੱਚ ਹੈ ਜੀ, ਵਿਦ ਸ਼ਿਪਿੰਗ ਹੈ ਜੀ ਇਹ ਸਾਰਾ।
ਲਓ ਜੀ, ਫਟਾਫਟ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਹੁਣ ਜਾਣੇ ਜੀ ਆਪਾਂ ਆਪਣੇ ਨੈਕਸਟ ਪ੍ਰਿੰਟ ਵੱਲ। ਲਓ ਜੀ, ਨੈਕਸਟ ਪ੍ਰਿੰਟ ਵੀ ਬਹੁਤ ਪਿਆਰਾ ਹੈ। ਖਾਸ ਗਰਮੀਆਂ ਕਰਕੇ ਲੈ ਕੇ ਆਏ ਆ ਜੀ, ਤੁਹਾਨੂੰ ਪਤਾ ਕਿ ਗਰਮੀ ਬਹੁਤ ਜ਼ਿਆਦਾ ਵੱਧ ਗਈ ਹੈ ਤੇ ਆਪਾਂ ਨੂੰ ਚਾਹੀਦੇ ਨੇ ਹੁਣ ਸੋਹਣੇ ਸੋਹਣੇ ਤੇ ਲਾਈਟ ਲਾਈਟ ਪ੍ਰਿੰਟ, ਜੋ ਕਿ ਬਹੁਤ ਸੋਹਣੇ ਲੱਗਣਗੇ ਗਰਮੀਆਂ ਦੇ ਵਿੱਚ। ਲਓ ਜੀ, ਪ੍ਰਿੰਟ ਚੈੱਕ ਕਰੋ ਜੀ, ਬਹੁਤ ਪਿਆਰਾ ਪ੍ਰਿੰਟ ਹੈ ਇਹ। ਮੈਂ ਤੁਹਾਨੂੰ ਨੇੜੇ ਚੈੱਕ ਕਰਵਾ ਦਾਂ। ਲਓ ਜੀ, ਬਹੁਤ ਸੋਹਣਾ ਲੱਗ ਰਿਹਾ ਪ੍ਰਿੰਟ। ਇਹਦੇ ਨਾਲ ਤੁਸੀਂ ਦੁਪੱਟਾ ਪਲੇਨ ਰੱਖਣਾ, ਤੁਸੀਂ ਟਾਈ ਐਂਡ ਡਾਈ ਕਰਵਾਉਣਾ ਉਹ ਵੀ ਕਰਵਾ ਸਕਦੇ ਹੋ। ਤੇ ਵਿਦਆਊਟ ਲਾਈਨਿੰਗ ਰਹਿਣ ਵਾਲੇ ਨੇ ਜੀ ਸੂਟ, ਵਿਦਆਊਟ ਲਾਈਨਿੰਗ ਤੁਸੀਂ ਸੂਟ ਬਣਵਾ ਸਕਦੇ ਹੋ ਇਹ, ਕਿਉਂਕਿ ਗਰਮੀ ਦੇ ਵਿੱਚ ਜਿਵੇਂ ਆਪਣੀਆਂ ਭੈਣਾਂ ਇੰਡੀਆ ਵਾਲੀਆਂ ਨੇ, ਉਹ ਤੁਸੀਂ ਆਰਾਮ ਨਾਲ ਵੇਅਰ ਕਰ ਸਕਦੇ ਹੋ। ਜਿਹੜੀਆਂ ਸਾਡੀਆਂ ਬਾਹਰ ਵਾਲੀਆਂ ਭੈਣਾਂ ਨੇ, ਤੁਸੀਂ ਸ਼ਰਟ ਨੀਚੇ ਲਾਈਨਿੰਗ ਲਵਾਉਣੀ ਹੈ ਤਾਂ ਲਗਵਾ ਸਕਦੇ ਹੋ। ਲਓ ਜੀ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਲਓ ਜੀ, ਨੈਕਸਟ ਪ੍ਰਿੰਟ ਆ ਗਿਆ, ਇਹ ਵੀ ਬਹੁਤ ਪਿਆਰਾ ਹੈ। ਇਹ ਪ੍ਰਿੰਟਾਂ ਦੇ ਵਿੱਚ ਖਾਸ ਇਹ ਹੈ ਕਿ ਕੁਛ ਆਂਟੀਆਂ ਸਾਡੀਆਂ ਕੁਛ ਕਹਿੰਦੀਆਂ ਨੇ ਕਿ ਸਾਨੂੰ ਲਾਈਟ ਚਾਹੀਦਾ, ਤੇ ਅੱਜ ਕੱਲ੍ਹ ਜੋ ਚੱਲ ਰਿਹਾ ਜੀ, ਆਪਣੇ ਜੋ ਆਪਣੀਆਂ ਗਰਲਿਸ਼ ਬੇਟੀਆਂ ਨੇ ਉਹ ਵੀ ਇਹੋ ਜਿਹਾ ਮਤਲਬ ਜਿਹੜਾ ਲਾਈਟ ਕਲਰ ਹੈ ਲਾਈਕ ਕਰਦੀਆਂ ਨੇ ਤੇ ਬਹੁਤ ਸੋਹਣਾ ਬਣਦਾ ਜੀ। ਇਹਨੂੰ ਤੁਸੀਂ ਪਾਈਪਿੰਗ ਲਾ ਕੇ ਰੈਡੀ ਕਰਵਾ ਸਕਦੇ ਹੋ, ਲੇਸ ਲਾ ਕੇ ਰੈਡੀ ਕਰਵਾ ਸਕਦੇ ਹੋ, ਇਹ ਤੁਹਾਡੀ ਚੋਇਸ ਹੈ। ਪ੍ਰਿੰਟ ਚੈੱਕ ਕਰੋ ਜੀ, ਛੋਟਾ ਛੋਟਾ ਪ੍ਰਿੰਟ ਹੈ, ਬਹੁਤ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣਾ ਲੱਗ ਰਿਹਾ। ਲਓ ਜੀ, ਇਹਦਾ ਪ੍ਰਾਈਸ ਵੀ ਤੁਹਾਨੂੰ ਉੱਪਰ ਹੀ ਸ਼ੋ ਹੋ ਰਿਹਾ, ਵਿਦ ਸ਼ਿਪਿੰਗ ਸ਼ੋ ਹੋ ਰਿਹਾ। ਨੈਕਸਟ ਪ੍ਰਿੰਟ ਚੈੱਕ ਕਰੋ ਜੀ, ਇਹ ਵੀ ਬਹੁਤ ਜ਼ਿਆਦਾ ਪਿਆਰਾ। ਆਪਣੇ ਕੋਲ ਇਹ ਕਾਟਨ ਦਾ ਜਿਹੜਾ ਸਟਾਕ ਹੈ ਕਾਫੀ ਵਾਰ ਆ ਚੁੱਕਿਆ ਤੇ ਅਸੀਂ ਤੁਹਾਡੇ ਨਾਲ ਤਾਂ ਵੀਡੀਓ ਸ਼ੇਅਰ ਕਰ ਰਹੇ ਸੀ। ਲਓ ਜੀ, ਇਹਦੇ ਬਾਰਡਰ ਬਣਿਆ ਹੋਇਆ ਦੇਖੋ, ਬਹੁਤ ਪਿਆਰਾ ਲੱਗ ਰਿਹਾ ਤੇ ਕਲਰ ਵੀ ਬਹੁਤ ਹੀ ਪਿਆਰਾ, ਵਾਈਟ ਔਰ ਪਿੰਕ ਔਰ ਬਲੂ ਵਿੱਚ ਮਹਿੰਦੀਆ ਸ਼ੇਡ ਹੈ। ਕਾਫੀ ਕਲਰ ਨੇ ਇਹਦੇ ਵਿੱਚ। ਤੁਸੀਂ ਇਹਦੇ ਨਾਲ ਟਾਈ ਐਂਡ ਡਾਈ ਦੁਪੱਟਾ ਕਰਵਾ ਸਕਦੇ ਹੋ। ਤੁਸੀਂ ਇੱਕ ਕਲਰ ਦਾ ਰੱਖਣਾ, ਇੱਕ ਕਲਰ ਦਾ ਰੱਖ ਸਕਦੇ ਹੋ, ਇਹ ਤੁਹਾਡੀ ਚੋਇਸ ਹੈ ਜੀ ਦੁਪੱਟਾ ਤੁਸੀਂ ਕਿਹੜਾ ਡਾਈ ਕਰਵਾਉਣਾ। ਲਓ ਜੀ, ਬਹੁਤ ਪਿਆਰੇ, ਇਹਨਾਂ ਦੇ ਪ੍ਰਾਈਸ ਵੀ ਤੁਹਾਨੂੰ ਉੱਪਰ ਹੀ ਸ਼ੋ ਹੋ ਰਹੇ ਨੇ। ਲਓ ਜੀ, ਨੈਕਸਟ ਪ੍ਰਿੰਟ ਆ ਗਿਆ, ਬਲੈਕ ਔਰ off white, all over suit ਨੇ ਜੀ ਸਾਰੇ ਇਹ। ਅੱਜ ਤੁਹਾਨੂੰ ਮੈਂ ਜਿਹੜੇ ਦਿਖਾ ਰਹੀ ਹਾਂ ਆਲ ਓਵਰ ਸੂਟ ਨੇ। ਬਹੁਤ ਪਿਆਰਾ ਪ੍ਰਿੰਟ ਹੈ। ਇਹਦੇ ਕੋਟ ਸੈਟ ਆਪਾਂ ਪਹਿਲਾਂ ਰੈਡੀ ਕੀਤੇ ਨੇ, ਬਹੁਤ ਪਿਆਰੇ ਬਣੇ ਨੇ। ਤੁਹਾਡੀ ਚੋਇਸ ਹੈ, ਤੁਸੀਂ ਕੋਟ ਸੈਟ ਬਣਵਾਉਣਾ ਜਾਂ ਤੁਸੀਂ ਪੂਰਾ ਸੂਟ ਬਣਵਾਉਣਾ, ਬਣਵਾ ਸਕਦੇ ਹੋ। ਪ੍ਰਿੰਟ ਤੁਸੀਂ ਨੇੜੇ ਤੋਂ ਚੈੱਕ ਕਰ ਲਓ ਜੀ, ਬਹੁਤ ਪਿਆਰਾ ਪ੍ਰਿੰਟ ਹੈ। ਬਲੈਕ ਔਰ ਆਫ ਵਾਈਟ the combination ਹੈ। ਇਹਦੇ ਨਾਲ ਤੁਸੀਂ ਜੇ ਦੁਪੱਟਾ ਸਾਡੇ ਕੋਲ ਲੈਣਾ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ ਤੇ ਅਸੀਂ ਤੁਹਾਨੂੰ ਦੁਪੱਟਾ ਵੀ ਰੈਡੀ ਕਰ ਦਾਂਗੇ। ਜੋ ਦੁਪੱਟੇ ਦੇ ਚਾਰਜਸ ਰਹਿਣਗੇ ਉਹ ਅਲੱਗ ਰਹਿਣਗੇ, ਠੀਕ ਹੈ ਜੀ। ਲਓ ਜੀ, ਪ੍ਰਿੰਟ ਚੈੱਕ ਕਰੋ ਜੀ, ਬਹੁਤ ਪਿਆਰੇ ਤੇ ਬਹੁਤ ਜ਼ਿਆਦਾ ਲਾਈਟ ਵੇਟ ਫੈਬਰਿਕ ਹੈ।
ਸਾਰੇ ਹੀ ਪ੍ਰਿੰਟ ਬਹੁਤ ਪਿਆਰੇ ਨੇ, ਕਲਰ ਬਹੁਤ ਹੀ ਪਿਆਰੇ ਨੇ, ਡਿਜ਼ਾਈਨ ਬਹੁਤ ਪਿਆਰੇ ਨੇ। ਲਓ ਜੀ, ਇਹ ਆ ਗਿਆ ਵਾਈਟ ਦੇ ਵਿੱਚ, ਵਾਈਟ ਔਰ ਲਾਈਟ ਬਲੂ ਦੇ ਵਿੱਚ। ਇਹ ਅੰਬੀ ਵਾਲਾ ਪ੍ਰਿੰਟ ਹੈ। ਕੁਝ ਭੈਣਾਂ ਸਾਡੀਆਂ ਸਪੈਸ਼ਲ ਮੰਗਦੀਆਂ ਨੇ ਅੰਬੀ ਵਾਲਾ ਪ੍ਰਿੰਟ। ਇਹਦਾ ਕੋਟ ਸੈੱਟ ਵੀ ਬਹੁਤ ਪਿਆਰਾ ਲੱਗੇਗਾ, ਸੂਟ ਵੀ ਬਹੁਤ ਪਿਆਰਾ ਲੱਗੇਗਾ। ਤੁਸੀਂ ਟਰਾਊਜ਼ਰ ਬਣਵਾ ਸਕਦੇ ਹੋ, ਤੁਸੀਂ ਬਾਟਮ ਬਣਵਾ ਸਕਦੇ ਹੋ, ਤੁਹਾਡੀ ਚੋਇਸ ਹੈ, ਠੀਕ ਹੈ ਜੀ। ਮੈਂ ਤੁਹਾਨੂੰ ਨਾਲ ਨਾਲ ਦੱਸੀ ਵੀ ਜਾ ਰਹੀ ਹਾਂ ਕਿ ਇਹਦਾ ਤੁਸੀਂ ਕੋਟ ਸੈੱਟ ਰੈਡੀ ਕਰੋਗੇ ਤਾਂ ਬਹੁਤ ਪਿਆਰਾ ਲੱਗੇਗਾ। ਬਾਕੀ ਤੁਹਾਡੀ ਚੋਇਸ ਹੈ ਜੀ, ਤੁਸੀਂ ਕੋਟ ਸੈੱਟ ਰੈਡੀ ਕਰਨਾ ਜਾਂ ਤੁਸੀਂ ਸੂਟ ਰੈਡੀ ਕਰਨਾ। ਲਓ ਜੀ, ਪ੍ਰਾਈਸ ਤੁਹਾਨੂੰ ਇਹਨਾਂ ਦੇ ਉੱਪਰ ਹੀ ਸ਼ੋਅ ਹੋ ਰਹੇ ਨੇ ਤੇ ਅੱਜ ਵਾਲੇ ਸੂਟਾਂ ਤੇ ਆਪਾਂ ਨੇ ਆਫਰ ਲਾਇਆ ਜੀ, ਤੁਹਾਨੂੰ ਵਿਦ ਸ਼ਿਪਿੰਗ ਪ੍ਰਾਈਸ ਦੇ ਰਹੇ ਹਾਂ ਅਸੀਂ, ਸ਼ਿਪਿੰਗ ਐਕਸਟਰਾ ਨਹੀਂ ਰਹੇਗੀ। ਨੈਕਸਟ ਪ੍ਰਿੰਟ ਚੈੱਕ ਕਰੋ ਜੀ, ਯੈਲੋ ਦੇ ਉੱਪਰ ਇਹ ਵੀ ਅੰਬੀ ਵਾਲਾ ਡਿਜ਼ਾਈਨ ਆ ਗਿਆ। ਇਹਦਾ ਵੀ ਕੋਟ ਸੈੱਟ ਬਹੁਤ ਸੋਹਣਾ ਰੈਡੀ ਹੋਏਗਾ। ਤੁਸੀਂ ਪਲੇਨ ਫੈਬਰਿਕ ਲੈ ਕੇ ਨੈਕ ਤੇ ਡਿਜ਼ਾਈਨ ਕਰਵਾ ਸਕਦੇ ਹੋ, ਬਾਜੂ ਤੇ ਡਿਜ਼ਾਈਨ ਕਰਵਾ ਸਕਦੇ ਹੋ, ਜਿਹੜਾ ਆਪਾਂ ਟਰਾਊਜ਼ਰ ਬਣਾਵਾਂਗੇ ਉਹਦੇ ਤੇ ਡਿਜ਼ਾਈਨ ਕਰਵਾ ਸਕਦੇ ਹੋ। ਬਹੁਤ ਪਿਆਰੇ ਪ੍ਰਿੰਟ ਨੇ, ਕੋਈ ਪ੍ਰਿੰਟ ਛੱਡਣ ਵਾਲਾ ਨਹੀਂ ਜੀ। ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰੋ। ਇਹ ਵੀ ਬਹੁਤ ਹੀ ਪਿਆਰਾ ਤੇ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਪ੍ਰਿੰਟ। ਫਲਾਵਰ ਆ ਗਈ ਜੀ ਵਿੱਚ, ਬਲੈਕ ਔਰ ਲਾਈਟ ਜਿਹਾ ਕਲਰ ਹੈ, ਫਰੋਜੀ ਜਿਹਾ, ਬਹੁਤ ਪਿਆਰਾ ਲੱਗ ਰਿਹਾ, ਪਿਸਤਾ ਜਿਹਾ, ਬਲੈਕ, ਪਿਸਤਾ ਔਰ ਵਾਈਟ। ਬਹੁਤ ਪਿਆਰੇ ਪ੍ਰਿੰਟ ਨੇ ਸਾਰੇ ਜੀ। ਪ੍ਰਾਈਸ ਤੁਹਾਨੂੰ ਇਹਨਾਂ ਦੇ ਉੱਪਰ ਹੀ ਸ਼ੋ ਹੋ ਰਹੇ ਨੇ, ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ ਪ੍ਰਾਈਸ, ਸ਼ਿਪਿੰਗ ਐਕਸਟਰਾ ਨਹੀਂ ਰਹੇਗੀ। ਲਓ ਜੀ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਫਟਾਫਟ ਆਪਣਾ ਆਰਡਰ ਦੇ ਸਕਦੇ। ਲਓ ਜੀ, ਨੈਕਸਟ ਪ੍ਰਿੰਟ ਵੀ ਚੈੱਕ ਕਰੋ, ਬਹੁਤ ਪਿਆਰੇ, ਸਾਰੇ ਪ੍ਰਿੰਟ ਬਹੁਤ ਪਿਆਰੇ ਨੇ। ਪਹਿਲਾਂ ਵੀ ਆਪਾਂ ਇਹਦੇ ਨਾਲ ਦੇ ਕਾਫੀ ਸੇਲ ਕਰ ਚੁੱਕੇ ਹਾਂ, ਪਹਿਲਾਂ ਆਪਾਂ ਵੀਡੀਓ ਪਾਈ ਸੀ ਇਹਨਾਂ ਦੀ। ਇਹਦਾ ਬਣਿਆ ਹੋਇਆ ਜੀ ਬਾਰਡਰ। ਇਹ ਬਾਰਡਰ ਤੁਸੀਂ ਘੇਰੇ ਤੇ ਲਿਆ ਸਕਦੇ ਹੋ, ਤੁਸੀਂ ਬਾਜੂ ਤੇ ਲਿਆ ਸਕਦੇ ਹੋ, ਅਗਰ ਤੁਸੀਂ ਕੱਟ ਕਟਿੰਗ ਕਰਵਾ ਕੇ ਚਾਕਾਂ ਤੇ ਲਗਵਾ ਸਕਦੇ ਹੋ, ਬਾਹਾਂ ਤੇ ਲਗਵਾ ਸਕਦੇ ਹੋ। ਬਹੁਤ ਪਿਆਰਾ ਸੂਟ ਬਣਨ ਵਾਲਾ ਜੀ ਇਹ ਵੀ। ਇਹ ਵੀ ਤੁਸੀਂ ਕੋਟ ਸੈੱਟ ਵੀ ਬਣਵਾ ਸਕਦੇ ਹੋ, ਤੁਸੀਂ ਸੂਟ ਵੀ ਬਣਵਾ ਸਕਦੇ ਹੋ। ਲਓ ਜੀ, ਬਹੁਤ ਪਿਆਰੇ ਸੂਟ ਨੇ ਸਾਰੇ, ਬਹੁਤ ਪਿਆਰੇ ਨੇ ਤੇ ਬਹੁਤ ਲਾਈਟ ਵੇਟ ਫੈਬਰਿਕ ਹੈ। ਜਿਹੜੀਆਂ ਭੈਣਾਂ ਨੇ ਸਾਡੇ ਕੋਲ ਬਾਈ ਕੀਤੇ ਉਹਨਾਂ ਨੂੰ ਪਤਾ ਬਹੁਤ ਜ਼ਿਆਦਾ ਲਾਈਟ ਵੇਟ ਫੈਬਰਿਕ ਹੈ। ਸਪੈਸ਼ਲ ਉਹਨਾਂ ਦੇ ਕਮੈਂਟ ਆਉਂਦੇ ਨੇ, ਦੀਦੀ ਬਹੁਤ ਵਧੀਆ ਫੈਬਰਿਕ ਜਿਹੜਾ ਅਸੀਂ ਤੁਹਾਡੇ ਤੋਂ ਬਾਈ ਕੀਤਾ। ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰੋ। ਪਿੰਕੀ ਜਿਹੀ ਸ਼ੇਡ ਆ, ਬਹੁਤ ਪਿਆਰਾ ਪ੍ਰਿੰਟ ਹੈ ਜੀ, ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਬਣਨ ਵਾਲਾ। ਜਿਹੜੇ ਆਲ ਓਵਰ ਸੋਹਣੇ ਲੱਗਦੇ ਨੇ ਅਸੀਂ ਤੁਹਾਡੇ ਨਾਲ ਆਲ ਓਵਰ ਸ਼ੇਅਰ ਕਰਦੇ ਹਾਂ, ਜਿਹੜੇ ਮੈਚਿੰਗ ਸੋਹਣੇ ਲੱਗਦੇ ਨੇ ਉਹ ਅਸੀਂ ਤੁਹਾਡੇ ਨਾਲ ਮੈਚਿੰਗ ਹੀ ਸ਼ੇਅਰ ਕਰਦੇ ਹੁੰਦੇ ਹਾਂ, ਠੀਕ ਹੈ ਜੀ। ਲਓ ਜੀ, ਪ੍ਰਿੰਟ ਚੈੱਕ ਕਰ ਲਓ, ਇਹਦਾ ਵੀ ਬਹੁਤ ਹੀ ਪਿਆਰਾ ਹੈ। ਇਹਦੇ ਨਾਲ ਤੁਸੀਂ ਦੁਪੱਟਾ ਪਲੇਨ ਰੱਖ ਸਕਦੇ ਹੋ, ਤੁਸੀਂ ਟਾਈ ਐਂਡ ਡਾਈ ਵੀ ਰੱਖ ਸਕਦੇ ਹੋ, ਇਹ ਤੁਹਾਡੀ ਚੋਇਸ ਹੈ, ਠੀਕ ਹੈ ਜੀ। ਅਗਰ ਤੁਸੀਂ ਇਹਨੂੰ ਲੇਸਿਸ ਲਾ ਕੇ ਰੈਡੀ ਕਰਵਾਓਗੇ ਬਹੁਤ ਪਿਆਰਾ ਬਣੇਗਾ। ਜਿਵੇਂ ਅੱਜ ਕੱਲ੍ਹ ਜੀ ਔਰਗੈਂਜਾ ਦੀ ਲੇਸ ਆਈ ਹੋਈ ਹੈ, ਤੁਸੀਂ ਬਾਜੂ ਤੇ ਲਵਾ ਸਕਦੇ ਹੋ, ਬਹੁਤ ਪਿਆਰਾ ਬਣਦਾ ਹੈ ਜੀ ਇਹ ਸੂਟ। ਜਿੰਨੇ ਵੀ ਮੈਂ ਤੁਹਾਨੂੰ ਸੂਟ ਦਿਖਾਏ ਨੇ, ਤੁਸੀਂ ਡਿਜ਼ਾਈਨ ਦੱਸ ਸਕਦੇ ਹੋ ਮੈਨੂੰ ਕਿ ਅਸੀਂ ਐਵੇਂ ਦਾ ਡਿਜ਼ਾਈਨ ਕਰਵਾਉਣਾ ਚਾਹੁੰਦੇ ਹਾਂ, ਜੇ ਤੁਸੀਂ ਸਾਡੇ ਤੋਂ ਸਟਿਚ ਕਰਵਾਉਣਾ।
ਲਓ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਦਿਓ। ਤੇ ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਏਗੀ। ਜੇ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।